ਸਭ ਤੋਂ ਵੱਡੀ ਦਿੱਕਤ ਚਾਰੇ ਦੀ ਹੈ ਨਾ, ਜਿਹੜਾ ਚਾਰਾ ਨਹੀਂ ਮਿਲਦਾ ਹੈ ਉਹਦੇ 'ਚ ਸਭ ਤੋਂ ਵੱਡੀ ਦਿੱਕਤ ਉਹਦੀ ਹੈ। ਹਲੇ ਵੀ ਵਹਾਵ ਹੈ, ਪਾਣੀ ਕਿੰਨਾ ਤੇਜ਼ ਆ ਰਿਹਾ ਉਧਰੋਂ, ਪਾਣੀ ਕਿੰਨਾ ਤੇਜ਼, ਪਾਣੀ ਕਿੰਨਾ ਤੇਜ਼ ਆ ਰਿਹਾ।
ਬੁਰਾ ਹਾਲ ਹੀ ਹੈ ਜੀ।
ਹਾਂ
ਬਹੁਤ ਤੇਜ਼ ਆ ਰਿਹਾ।
ਹਾਂ, ਚੱਲ। ਦੇਖੋ ਜੀ, ਇਸ ਪਿੰਡ ਵਿੱਚ ਅਸੀਂ ਆਏ ਹਾਂ ਤੇ ਪਿੰਡ ਦੀ ਕਨੈਕਟੀਵਿਟੀ ਬਿਲਕੁਲ ਟੁੱਟੀ ਪਈ ਹੈ ਸੜਕਾਂ ਤੋਂ, ਤੇ ਪਾਣੀ ਮੇਰੇ ਖਿਆਲ ਦੋ ਤੋਂ ਤਿੰਨ ਫੁੱਟ ਉਰੇ ਹੈਗਾ। ਪਿੰਡ ਦੇ ਲੋਕ ਅੰਦਰ ਹੀ ਨੇ, ਘਰਾਂ ਦੇ ਉੱਤੇ ਛੱਤਾਂ ਤੇ ਚੜੇ ਹੋਏ ਨੇ। ਹੈਂ, ਕੀ ਕਰਦੇ ਨੇ, ਕੀ ਕਰਦੇ ਨੇ? ਕੋਈ ਜ਼ਿਆਦਾ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਨੁਕਸਾਨ ਇੱਧਰ ਹੋਇਆ, ਆਪਾਂ ਨੇ ਉੱਧਰ ਵੀ ਕਿਸੇ ਦੇ ਘਰੇ।
ਅੰਦਰ ਪਾਣੀ ਹੈਗਾ? ਹਾਂਜੀ ਮਾਤਾ, ਕੋਈ ਦਵਾਈ ਬੂਟੀ ਚਾਹੀਦੀ ਹੈ ਜੀ? ਕਿੰਨੇ ਫੁੱਟ ਪਾਣੀ ਆਇਆ ਅੰਦਰ? ਤੇ ਕੋਸ਼ਿਸ਼ ਕਰਾਂਗੇ ਵੀ ਜਿੰਨੀ ਵੱਧ ਤੋਂ ਵੱਧ ਦਵਾਈਆਂ ਤੇ ਜਿੰਨੀਆਂ ਵੱਧ ਤੋਂ ਵੱਧ ਰਾਸ਼ਨ ਅਸੀਂ ਅੰਦਰ ਪਹੁੰਚਾ ਸਕੀਏ ਇਸ ਪਿੰਡ ਦੇ, ਓਨਾ ਪਹੁੰਚਾਵਾਂਗੇ। ਤੇ ਸਾਰੇ ਬੱਬਰ ਸ਼ੇਰ ਮੁੰਡੇ, ਦੋਸਤ ਮੇਰੇ, ਯਾਰ ਮੇਰੇ ਨਾਲ ਨੇ ਮੇਰੇ। ਹੁੰਦਾ ਧਿਆਨ ਨਾਲ ਆਈਓ। ਲੋ ਜੀ, ਲੋ ਮਾਤਾ, ਦੋ ਨੇ ਬਾਈ। ਜ਼ਿਆਦਾ ਨੁਕਸਾਨ ਤਾਂ ਨਹੀਂ ਹੋਇਆ? ਠੀਕ ਹੈ ਸਭ ਘਰੇ?
ਨਹੀਂ ਨਹੀਂ, ਬਚਾਅ ਹੋ ਗਿਆ, ਸਮਾਨ ਦਾ ਬਚਾਅ।
ਚਲੋ ਸ਼ੁਕਰ ਹੈ, ਸ਼ੁਕਰ ਹੈ। ਠੀਕ ਹੈ, ਠੀਕ ਹੈ, ਧਿਆਨ ਰੱਖੋ ਆਪਣਾ। ਲੈ ਬੱਚੇ ਲੈ। ਦੇਖੋ ਜੀ, ਇਸ ਪਿੰਡ ਵਿੱਚ ਅਸੀਂ ਆਏ ਹਾਂ ਤੇ ਪਿੰਡ ਦੀ ਕਨੈਕਟੀਵਿਟੀ ਬਿਲਕੁਲ ਟੁੱਟੀ ਪਈ ਹੈ ਸੜਕਾਂ ਤੋਂ, ਤੇ ਪਾਣੀ ਮੇਰੇ ਖਿਆਲ ਦੋ ਤੋਂ ਤਿੰਨ ਫੁੱਟ ਉਰੇ ਹੈਗਾ। ਪਿੰਡ ਦੇ ਲੋਕ ਅੰਦਰ ਹੀ ਨੇ, ਘਰਾਂ ਦੇ ਉੱਤੇ ਛੱਤਾਂ ਤੇ ਚੜੇ ਹੋਏ ਨੇ। ਤੇ ਕੋਸ਼ਿਸ਼ ਕਰਾਂਗੇ ਵੀ ਜਿੰਨੀ ਵੱਧ ਤੋਂ ਵੱਧ ਦਵਾਈਆਂ ਤੇ ਜਿੰਨੀਆਂ ਵੱਧ ਤੋਂ ਵੱਧ ਰਾਸ਼ਨ ਅਸੀਂ ਅੰਦਰ ਪਹੁੰਚਾ ਸਕੀਏ ਇਸ ਪਿੰਡ ਦੇ, ਓਨਾ ਪਹੁੰਚਾਵਾਂਗੇ। ਤੇ ਸਾਰੇ ਬੱਬਰ ਸ਼ੇਰ ਮੁੰਡੇ, ਦੋਸਤ ਮੇਰੇ, ਯਾਰ ਮੇਰੇ ਨਾਲ ਨੇ ਮੇਰੇ, ਲੱਗੇ ਹੋਏ ਆ ਜੀ। ਜਿੰਨਾ ਹੋ ਸਕੂਗਾ ਓਨਾ ਕਰਾਂਗੇ। ਵਾਹਿਗੁਰੂ ਕਿਰਪਾ ਰੱਖੇ, ਗੁਰੂ ਸਾਹਿਬ ਕਿਰਪਾ ਰੱਖਣ, ਜਲਦੀ ਪਾਣੀ ਘਟੇ ਤੇ ਇਹਨਾਂ ਦੀ ਜ਼ਿੰਦਗੀ ਨਾਰਮਲ ਹੋਵੇ। ਇੱਕ ਖਾਣਾ ਹੈ। ਹਾਂ ਬਈ, ਠੀਕ ਹੈ। ਕੌਣ ਹੈ ਘਰੇ? ਹੈਂ, ਕੀ ਕਰਦੇ ਨੇ, ਕੀ ਕਰਦੇ ਨੇ? ਕੋਈ ਜ਼ਿਆਦਾ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਨੁਕਸਾਨ ਇੱਧਰ ਹੋਇਆ, ਆਪਾਂ ਨੇ ਉੱਧਰ ਵੀ ਕਿਸੇ ਦੇ ਘਰੇ।
ਅੰਦਰ ਪਾਣੀ ਹੈਗਾ? ਹਾਂਜੀ ਮਾਤਾ, ਕੋਈ ਦਵਾਈ ਬੂਟੀ ਚਾਹੀਦੀ ਹੈ ਜੀ? ਕਿੰਨੇ ਫੁੱਟ ਪਾਣੀ ਆਇਆ ਅੰਦਰ? ਹੈਗਾ ਘਰ ਪਾਣੀ ਅੰਦਰ ਆ ਗਿਆ? ਹੈਂ,
ਕਿਉਂਕਿ ਅਸੀਂ ਜਿੱਦਾਂ ਜਿਹੜੇ ਘਰਾਂ 'ਚ ਆਪਾਂ ਦੇ ਦਿੱਤਾ, ਅਸੀਂ ਉੱਥੇ ਨਾ
ਕਿੱਧਰ ਕਿੱਧਰ ਜਾਈਏ ਜੀ?
ਇੱਧਰ ਨਹੀਂ ਅਸੀਂ ਦਿੱਤਾ ਉਧਰ।
ਚਲੋ ਆਜੋ, ਆਜੋ, ਗੁਰਦੁਆਰੇ ਆਜੋ। ਹੈਂ, ਆਜੋ, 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 ਆਜੋ। ਨਾਲੇ ਆ ਯਾਰ ਇੱਥੇ ਪੈਰ ਸਲਿੱਪ ਹੁੰਦਾ, ਧਿਆਨ ਨਾਲ।
ਹੱਥ ਰੱਖ ਮੁੰਡੇ ਨੂੰ।
ਹਾਂਜੀ, ਰਾਸ਼ਨ ਚਾਹੀਦਾ? ਕੀ ਚਾਹੀਦਾ? ਦਵਾਈ ਚਾਹੀਦੀ ਹੈ, ਰਾਸ਼ਨ ਚਾਹੀਦੀ ਹੈ? ਹੈਂ, ਠੀਕ ਹੋ?
ਹਾਂਜੀ।
ਪਰੇਸ਼ਾਨ ਨਹੀਂ ਹੋਣਾ, ਠੀਕ ਹੈ? ਕੌਣ ਰਹਿੰਦਾ ਹੋਰ ਨਾਲ?